ਦੋਸਤੋ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਵਿਜੇ ਸ਼ਰਮਾ। ਕੇਂਦਰ ਦੀ ਸਰਕਾਰ ਵੱਲੋਂ ਪ੍ਰਗਤੀ ਦੇ ਰਾਹ 'ਤੇ ਚੱਲਦਿਆਂ ਹੋਇਆਂ ਬੰਦੇ ਭਾਰਤ ਟਰੇਨ, ਯਾਤਰੀ ਟਰੇਨ ਸ਼ੁਰੂ ਕੀਤੀ ਗਈ ਹੈ, ਜਿਸ ਦਾ ਅੱਜ ਉਦਘਾਟਨ ਫਿਰੋਜ਼ਪੁਰ ਤੋਂ ਕੀਤਾ ਜਾ ਰਿਹਾ ਹੈ। ਕੇਂਦਰ ਸਰਕਾਰ ਵੱਲੋਂ ਚਾਰ ਬੰਦੇ ਭਾਰਤ ਟਰੇਨਾਂ, ਯਾਤਰੀ ਟਰੇਨਾਂ ਸ਼ੁਰੂ ਕੀਤੀਆਂ ਗਈਆਂ, ਜਿਸ ਦੇ ਵਿੱਚ ਫਿਰੋਜ਼ਪੁਰ ਦਿੱਲੀ, ਲਖਨਊ ਤੋਂ ਸਹਾਰਨਪੁਰ, ਬਨਾਰਸ ਤੋਂ ਖਜੁਰਾਹੋ, ਏਰਨਾਕੁਲਮ ਤੋਂ ਬੈਂਗਲੁਰੂ, ਇਹ ਚਾਰ ਯਾਤਰੀ ਟਰੇਨਾਂ ਅੱਜ ਦੇਸ਼ ਦੀ ਜਨਤਾ ਨੂੰ ਸਮਰਪਿਤ ਕੀਤੀਆਂ ਜਾ ਰਹੀਆਂ ਨੇ, ਜਿਨ੍ਹਾਂ ਨੂੰ ਅੱਜ ਕੇਂਦਰ ਸਰਕਾਰ ਵੱਲੋਂ ਪੂਰੇ ਉਤਸ਼ਾਹ ਨਾਲ ਰਵਾਨਾ ਕੀਤਾ ਜਾਵੇਗਾ। ਦੂਸਰਾ, ਇਹ ਜੋ ਟ੍ਰੇਨ ਹੈ, ਇਸ ਦੀ ਜੋ ਰਫ਼ਤਾਰ ਹੈ, 160 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੱਕ ਪਹੁੰਚਣ ਵਿੱਚ 140 ਸਕਿੰਟ ਦਾ ਸਮਾਂ ਲੱਗਦਾ ਹੈ। 160 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਨਾਲ ਪਹੁੰਚਣ ਵਿੱਚ 140 ਸਕਿੰਟ ਦਾ ਸਮਾਂ ਲੱਗਦਾ ਹੈ। ਮਜ਼ੇਦਾਰ, ਆਰਾਮਦਾਇਕ, ਸ਼ਾਂਤ ਅਤੇ ਸੁਰੱਖਿਅਤ ਸਫ਼ਰ ਹੋਵੇਗਾ ਇਸ ਟ੍ਰੇਨ ਦਾ। ਹਰੇਕ ਕੋਚ ਵਿੱਚ ਇਨਫੋਟੇਨਮੈਂਟ ਸਿਸਟਮ ਇਹ ਵੀ ਲਗਾਇਆ ਗਿਆ ਹੈ। ਬਿਹਤਰ ਹੀਟ ਵੈਂਟੀਲੇਸ਼ਨ ਅਤੇ ਇਕਸਾਰ ਵੰਡ ਲਈ air condition duct, touch free ਸਹੂਲਤਾਂ ਵਾਲੇ ਬਾਇਓ ਵੈਕਿਊਮ ਟਾਇਲਟ ਬਣਾਏ ਗਏ ਨੇ ਇਹਦੇ ਵਿੱਚ। ਸਾਰੇ ਕੋਚਾਂ ਦੇ ਵਿੱਚ ਅੱਗ ਬੁਝਾਊ ਸੁਰੱਖਿਆ ਦੇ ਬਿਹਤਰ ਉਪਾਅ ਕੀਤੇ ਗਏ ਨੇ। ਕਵਚ ਟ੍ਰੇਨ ਬਚਾਅ ਪ੍ਰਣਾਲੀ ਨਾਲ ਲੈਸ ਹੈ ਪੂਰੀ ਤਰ੍ਹਾਂ ਇਹ। ਦਿਵਿਆਂਗ ਲੋਕਾਂ ਲਈ, ਯਾਨੀ ਕਿ ਹੈਂਡੀਕੈਪਡ ਲੋਕਾਂ ਲਈ ਵਿਸ਼ੇਸ਼ ਟਾਇਲਟਾਂ ਦਾ ਪ੍ਰਬੰਧ ਅਤੇ ਬਰੇਲ ਲਿਪੀ ਵਿੱਚ ਸੂਚਨਾਵਾਂ ਦਿੱਤੀਆਂ ਗਈਆਂ ਨੇ।
ਬਾਕੀ ਇਸ ਟ੍ਰੇਨ ਨਾਲ ਤੁਹਾਡੀ ਅਸੀਂ ਸਾਰਿਆਂ ਦੀ, ਜੋ ਵੀ ਇਸ ਦੇ ਵਿੱਚ ਸਫ਼ਰ ਕਰਨਗੇ ਯਾਤਰੀ, ਉਹਨਾਂ ਦੀ ਯਾਤਰਾ ਮੰਗਲਮੈ ਹੋਵੇ। ਸਫ਼ਰ ਦੇ ਸਮੇਂ ਦੀ ਕਾਫੀ ਕਮੀ ਹੋਵੇਗੀ। ਮੁਸਾਫਰਾਂ ਨੂੰ ਆਧੁਨਿਕ, ਆਰਾਮਦਾਇਕ, ਕੁਸ਼ਲ ਯਾਤਰਾ ਦਾ ਵਿਕਲਪ ਦਿੱਤਾ ਗਿਆ। ਖੇਤਰੀ ਵਿਕਾਸ, ਸੈਰ ਸਪਾਟੇ ਅਤੇ ਆਰਥਿਕ ਖੁਸ਼ਹਾਲੀ ਨੂੰ ਉਤਸ਼ਾਹ 'ਤੇ ਪਹੁੰਚਾਇਆ ਗਿਆ। ਅੱਜ ਇਸ ਦਾ ਫਿਰੋਜ਼ਪੁਰ ਤੋਂ ਦਿੱਲੀ ਤੱਕ ਇਹ ਟ੍ਰੇਨ ਜਾਵੇਗੀ। ਫਿਰੋਜ਼ਪੁਰ ਤੋਂ 8 ਕੁ ਵਜੇ ਕਰੀਬ ਇਹ ਰਵਾਨਾ ਹੋਵੇਗੀ। ਪਰ ਇਸ ਦੇ ਜੋ ਸਟਾਪੇਜ ਨੇ, ਬਠਿੰਡਾ, ਧੂਰੀ, ਪਟਿਆਲਾ, ਅੰਬਾਲਾ, ਬਹੁਤ ਸਟਾਪੇਜ ਘੱਟ ਨੇ, ਕਿਉਂਕਿ ਜੇ ਸਟਾਪੇਜ ਘੱਟ ਨੇ ਤਾਂ ਓਨਾ ਹੀ ਸਮਾਂ ਘੱਟ ਲੱਗੇਗਾ। ਪਰ ਲੋਕਾਂ ਦੀ, ਸ਼ਹਿਰੀਆਂ ਦੀ ਇਹ ਪਹਿਲਾਂ ਵੀ ਮੰਗ ਸੀ, ਹੁਣ ਵੀ ਮੰਗ ਹੈ। ਇਹ ਬੰਦੇ ਭਾਰਤ ਟ੍ਰੇਨ ਜੋ ਚੱਲੀ ਹੈ, ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅਗਰ ਕੋਈ ਟ੍ਰੇਨ 5 ਘੰਟਿਆਂ ਦਾ ਸਮਾਂ ਲੈਂਦੀ ਹੈ ਤਾਂ ਬੰਦੇ ਭਾਰਤ ਤਕਰੀਬਨ ਅੱਧੇ ਸਮੇਂ ਦੇ ਵਿੱਚ ਉਸਨੂੰ ਉਸ ਦੀ ਮੰਜ਼ਿਲ ਤੱਕ ਪਹੁੰਚਾ ਦਿੰਦੀ ਹੈ। ਪਰ ਦੁੱਖ ਦੀ ਗੱਲ ਇੱਕ ਇਹ ਵੀ ਹੈ ਕਿ ਇਸ ਟ੍ਰੇਨ ਦਾ ਭੁੱਚੋ, ਰਾਮਪੁਰਾ, ਤਪਾ, ਬਰਨਾਲਾ, ਨਾਭਾ, ਇਹ ਸਟੇਸ਼ਨਾਂ 'ਤੇ ਸਟਾਪੇਜ ਨਹੀਂ ਕੀਤਾ ਗਿਆ, ਜਿਸ ਕਰਕੇ ਸ਼ਹਿਰੀਆਂ ਦੇ ਵਿੱਚ ਥੋੜ੍ਹੀ ਜਿਹੀ ਨਿਰਾਸ਼ਾ ਵੀ ਪਾਈ ਜਾ ਰਹੀ ਹੈ। ਤਪੇ ਪਹਿਲੇ ਨਹੀਂ ਐਕਸਪ੍ਰੈਸ ਗੱਡੀਆਂ ਖੜ੍ਹਦੀਆਂ, ਬੰਦੇ ਭਾਰਤ ਟ੍ਰੇਨ ਤਾਂ ਬਹੁਤ ਦੂਰ ਦੀ ਗੱਲ ਹੈ, ਇਹ ਤਾਂ ਮੁਸ਼ਕਲ ਹੀ ਹੈ, ਨਾ ਹੀ ਇੱਥੇ ਖੜ੍ਹਨੀ ਹੈ। ਜਿੰਨਾ ਮਰਜ਼ੀ ਹੰਭਲਾ ਮਾਰੋ, ਪਰ ਸਮੇਂ-ਸਮੇਂ ਦੇ ਚੋਣਾਂ ਸਮੇਂ ਲੀਡਰ ਹਰ ਇੱਕ ਪਾਰਟੀਆਂ ਦੇ ਬੜੇ ਬੜੇ ਦਾਅਵੇ ਕਰਕੇ ਗਏ, ਵਾਅਦੇ ਕਰਕੇ ਗਏ ਵੀ ਸਾਨੂੰ ਵੋਟ ਪਾਓ, ਅਸੀਂ ਐਕਸਪ੍ਰੈਸ ਗੱਡੀਆਂ ਸਟੇਸ਼ਨਾਂ 'ਤੇ ਰੋਕਣ ਲਾ ਦਿਆਂਗੇ, ਪਰ ਕਾਮਯਾਬ ਨਹੀਂ ਹੋ ਸਕੇ ਉਹ। ਚਲੋ, ਅਗਰ ਕੋਸ਼ਿਸ਼ ਕਰੋ, ਕੇਂਦਰ ਸਰਕਾਰ ਕੋਸ਼ਿਸ਼ ਕਰੇ, ਤਾਂ ਜਿਹੜੇ ਹੋਰ ਸਟੇਸ਼ਨ ਨੇ, ਬਰਨਾਲਾ, ਤਪਾ, ਭੁੱਚੋ, ਰਾਮਪੁਰਾ, ਇਹਨਾਂ 'ਤੇ ਅਗਰ ਇਹ ਟ੍ਰੇਨਾਂ ਦਾ ਸਟਾਪੇਜ ਹੋ ਜਾਵੇ ਤਾਂ ਰੇਲਵੇ ਵਿਭਾਗ ਨੂੰ ਕਾਫੀ ਲਾਭ ਹੋਵੇਗਾ ਅਤੇ ਲੋਕਾਂ ਨੂੰ ਇਹ ਸਹੂਲਤ ਮਿਲੇਗੀ ਅਤੇ ਸਹੂਲਤ ਤੋਂ ਵਾਂਝੇ ਨਹੀਂ ਰਹਿਣਗੇ। ਤਾਂ ਬਹੁਤ ਬਹੁਤ ਧੰਨਵਾਦ। ਅੱਜ ਇਹ ਟ੍ਰੇਨ ਫਿਰੋਜ਼ਪੁਰ ਤੋਂ ਚੱਲ ਕੇ ਦਿੱਲੀ ਜਾ ਰਹੀ ਹੈ, ਵਾਇਆ ਬਠਿੰਡਾ, ਭੁੱਚੋ, ਰਾਮਪੁਰਾ, ਤਪਾ, ਬਰਨਾਲਾ, ਧੂਰੀ, ਰਾਜਪੁਰਾ, ਪਟਿਆਲਾ, ਅੰਬਾਲਾ।
ਕੁਰੂਕਸ਼ੇਤਰ, ਪਾਣੀਪਤ, ਸੋਨੀਪਤ ਤੋਂ ਦਿੱਲੀ ਪਹੁੰਚੇਗੀ। ਚਲੋ, ਬਹੁਤ ਬਹੁਤ ਧੰਨਵਾਦ।